ਆਪਾਂ ਖੂਹ ਵਿੱਚ ਹੀ ਲੈ ਲੈਂਦੇ ਹਾਂ, ਫਿਰ ਇੱਥੇ ਖੜ੍ਹ ਜਾਂਦੇ ਹਾਂ ਨਾ। ਇੱਥੇ ਤੋਂ ਵੇਖ ਕਰੀ ਜਾਂਦੇ ਹਾਂ।
ਇਹ ਤਕਰੀਬਨ 100 ਸਾਲ ਤੋਂ ਵੀ ਪੁਰਾਤਨ ਖੂਹ ਆ Talwandi Sabo ਦੇ ਵਿੱਚ, ਜਿੱਥੇ ਅਸੀਂ ਸ਼ੂਟਿੰਗ ਕਰਦੇ ਫਿਰਦੇ ਹਾਂ। ਉਹਦੇ ਲਾਗੇ ਖੂਹ ਬਣਿਆ ਤੇ ਲਾਗੇ ਇੱਕ ਤੁਹਾਨੂੰ ਨਿੰਮ ਦਾ ਰੁੱਖ ਵਿਖਾਊਂਗਾ, ਬਹੁਤ ਹੀ ਵੱਡਾ ਆਕਾਰ ਦੇ ਵਿੱਚ, ਉਹ ਵੀ 100 ਸਾਲ ਤੋਂ ਜ਼ਿਆਦਾ ਪੁਰਾਣਾ ਹੋਣਾ ਹੈ।
ਤੇ ਮੈਂ ਕਰਦੀ ਵੀ ਕੀ ਸੋਹਣੇ ਮੇਰੇ ਨਾਲ। ਹਾਂ।
ਆ ਜਿੰਨਾ ਤਗੜਾ ਬੋਹੜ ਹੁੰਦਾ, ਉਹਦੇ ਤਣੇ ਜਿੰਨਾ ਇਹ ਨਿੰਮ ਦਾ ਰੁੱਖ ਆ ਜੀ। ਗੌਰ ਨਾਲ ਪੱਤੇ ਵੇਖੋ, ਇਹ ਨਿੰਮ ਦਾ ਰੁੱਖ ਹੈ, ਨਿੰਮ ਦਾ ਬੂਟਾ। ਤੇ ਇਹਦੇ ਤੁਸੀਂ ਆਕਾਰ ਨੂੰ ਵੇਖ ਕੇ ਤੁਸੀਂ ਹੈਰਾਨ ਹੋ ਜਾਣਾ ਵੀ ਇਹ ਕੀ ਕੱਦ ਕਾਠ ਲਈ ਬੈਠਾ। ਵੀ ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣਾ ਇਹ ਨਿੰਮ ਦਾ ਬੂਟਾ ਆ।
ਠੀਕ ਹੈ। ਪੈਸੇ ਮਿਲਦੇ ਆਪਾਂ ਇੱਕ ਨੌ ਦੇ 11।
11। ਠੀਕ ਹੈ। ਮੈਂ ਬੋਲਣਾ, ਤੁਸੀਂ ਕਿਵੇਂ ਬੋਲਣਾ ਸੀ?